ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਮੇਰੇ ਚੈਨਲ ਤੇ ਸਵਾਗਤ ਹੈ ਜੀ। ਅੱਜ ਆਪਾਂ ਇੱਕ ਹੋਰ ਨਵਾਂ ਡਿਜ਼ਾਈਨ ਲੈ ਕੇ ਆਏ ਹਾਂ। ਦੋ ਕਲਰਾਂ 'ਚ ਬਣਨ ਵਾਲਾ ਡਿਜ਼ਾਈਨ ਹੈ ਜੀ। ਬਹੁਤ ਸੋਹਣਾ ਬਣ ਕੇ ਬਹੁਤ ਹੀ ਪਿਆਰਾ ਲੱਗਦਾ। ਤੁਸੀਂ ਕਿਸੇ ਵੀ ਪ੍ਰੋਜੈਕਟ ਤੇ ਪਾ ਸਕਦੇ ਹੋ, ਲੇਡੀ ਕਾਰਡੀਗਨ, ਜਾਕਟ ਬਣਾ ਸਕਦੇ ਹੋ, ਸਕੀਵੀ ਸੈੱਟ ਬਣਾ ਸਕਦੇ ਹੋ, ਕੋਟੀ, ਬੱਚਿਆਂ ਦੇ ਕਾਰਡੀਗਨ, ਜੈਂਟਸ ਸਵੈਟਰ 'ਚ ਵੀ ਇਹ ਬਹੁਤ ਸੋਹਣਾ ਲੱਗਦਾ ਜੀ। ਬੈਕ ਸਾਈਡ ਤੋਂ ਇਸ ਤਰ੍ਹਾਂ ਬਣਦਾ। ਆ ਦੇਖੋ ਜੀ, ਬਹੁਤ ਹੀ ਪਿਆਰਾ ਡਿਜ਼ਾਈਨ ਹੈ ਜੀ। ਦੋ ਦੇ ਦੋ ਦੋ ਦੇ ਹਿਸਾਬ ਨਾਲ ਆਪਾਂ ਕੁੰਡੇ ਲਏ, ਬਣ ਕੇ ਇਸ ਤਰ੍ਹਾਂ ਦਾ ਲੱਗਦਾ। ਬਹੁਤ ਸੋਹਣਾ ਡਿਜ਼ਾਈਨ ਬਣਦਾ ਜੀ ਇਹ। ਤੇ ਇੰਨਾ ਕੁ ਆਪਾਂ ਬਣਾ ਲਿਆ ਸੀਗਾ ਜੀ, ਬਹੁਤ ਸੋਹਣਾ ਬਣ ਕੇ ਤਿਆਰ ਹੋਇਆ। ਇੰਨਾ ਕੁ ਆਪਾਂ ਬਾਰਡਰ ਬਣਾ ਲਿਆ ਸੀਗਾ। ਤੇ ਜੇ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਕਰਿਆ ਹੋਇਆ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਜੀ, ਸਕਿੱਪ ਨਾ ਕਰਿਆ ਕਰੋ ਕਿਰਪਾ ਕਰਕੇ, ਫੇਰ ਹੀ ਡਿਜ਼ਾਈਨ ਦਾ ਪਤਾ ਲੱਗਦਾ। ਵੀਡੀਓ ਨੂੰ ਲਾਇਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ। ਜੇ ਮੇਰੇ ਦੱਸਣ ਦਾ ਤਰੀਕਾ ਵਧੀਆ ਲੱਗਦਾ ਕਮੈਂਟ ਕਰ ਦਿਆ ਕਰੋ, ਘੰਟੀ ਵਾਲਾ ਬਟਨ ਦਬਾ ਦਿਆ ਕਰੋ, ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਲਓ ਜੀ, ਆਪਾਂ ਹੁਣ ਉਲਟੇ ਪਾਸੇ ਆ, ਉਲਟੇ ਪਾਸੇ ਤੋਂ ਦਿਖਾਉਂਦੇ ਹਾਂ ਆਪਾਂ ਡਿਜ਼ਾਈਨ ਬਣਾ ਕੇ। ਉਲਟੇ ਪਾਸੇ ਸ਼ੁਰੂ ਹੁੰਦਾ ਜੀ ਦੂਜਾ ਕਲਰ ਆਪਣਾ। ਆ ਦੇਖੋ ਜੀ, ਇਸ ਤਰ੍ਹਾਂ ਆਪਾਂ ਤਿੰਨ ਕੁੰਡੇ ਲਾਹਾਂਗੇ ਜੀ ਬੈਕ ਸਾਈਡ ਤੋਂ, ਤੇ ਆਹ ਦੋ ਆਪਾਂ ਬਣਾਵਾਂਗੇ, ਇੱਕ, ਦੋ ਉਲਟੇ ਉਲਟੀ ਬਣਾਉਣੀ ਹੈ ਜੀ। ਤੇ ਆਹ ਦੋ ਕੁੰਡੇ ਆਪਾਂ ਲਾਹਾਂਗੇ ਜੀ, ਤੇ ਦੋ ਆਪਾਂ ਫੇਰ ਬਣਾਵਾਂਗੇ, ਇੱਕ, ਦੋ, ਆਹ ਦੋ ਆਪਾਂ ਫੇਰ ਲਾ ਲਏ ਜੀ, ਦੋ ਬਣਾਵਾਂਗੇ, ਇੱਕ, ਇਹ ਸਾਰੀ ਸਿਲਾਈ ਆਪਣੀ ਆਈ ਬਣ ਕੇ ਕੰਪਲੀਟ ਹੋਊਗੀ ਜੀ ਉਲਟੀ ਉਲਟੀ। ਲਓ ਜੀ, ਦੋ ਬੁਣ ਲਏ ਤੇ ਦੋ ਲਾ ਲਏ। ਲਓ ਜੀ, ਦੋ ਆਪਾਂ ਫੇਰ ਬੁਣਾਂਗੇ ਜੀ ਤੇ ਦੋ ਲਾਹਾਂਗੇ। ਲਓ ਜੀ, ਆ ਦੇਖੋ ਜੀ, ਆਪਾਂ ਕਿਹਨਾਂ ਤਿੰਨੇ ਲਾ ਲਾਂਗੇ ਜੀ, ਇੱਧਰ ਸਿੱਧੀ ਸਿਲਾਈ 'ਚ ਆਪਾਂ ਚੜਾ ਲਾਂਗੇ। ਹੁਣ ਆ ਗਏ ਜੀ ਆਪਾਂ ਡਿਜ਼ਾਈਨ ਦੀ ਸਿੱਧੀ ਸਿਲਾਈ ਤੇ। ਦੇਖੋ ਜੀ, ਆ ਤਿੰਨੇ ਕੁੰਡੇ ਆਪਾਂ ਇੱਧਰਲੀ ਸਿਲਾਈ ਤੇ ਚੜਾਵਾਂਗੇ ਜੀ, ਤੇ ਧਾਗਾ ਕਰਾਂਗੇ ਆਪਣੀ ਕੰਨੀ। ਆ ਦੇਖੋ ਇਸ ਤਰ੍ਹਾਂ, ਤੇ ਇਧਰੋਂ ਵੀ ਦੋਨੇ ਕੁੰਡੇ ਆਪਾਂ ਆਹ ਉਲਟੇ ਬਣਾਵਾਂਗੇ ਜੀ। ਆ ਦੇਖੋ ਇਸ ਤਰ੍ਹਾਂ ਧਾਗਾ ਬੈਕ ਸਾਈਡ ਕਰਕੇ, ਤੇ ਆਹ ਕੁੰਡੇ ਵੀ ਆਪਾਂ ਹੁਣ ਲਾਹਾਂਗੇ ਜੀ, ਜਿਹੜੇ ਆਪਾਂ ਆਉਣ ਵੇਲੇ ਲਾਹੇ ਸੀ। ਲਓ ਜੀ, ਦੋ ਕੁੰਡੇ ਉਲਟੇ, ਧਾਗਾ ਬੈਕ ਸਾਈਡ ਕੀਤਾ, ਦੋ ਕੁੰਡੇ ਲਾਹ ਲਏ, ਦੋ ਕੁੰਡੇ ਆਪਾਂ ਫੇਰ ਉਲਟੇ ਬਣਾਵਾਂਗੇ। ਲਓ ਜੀ, ਦੋ ਕੁੰਡੇ ਆਪਾਂ ਫੇਰ ਲਾਹਾਂਗੇ, ਧਾਗਾ ਆਪਣੇ ਕੰਨੀ ਕਰਾਂਗੇ, ਦੋ ਕੁੰਡੇ ਉਲਟੇ ਬਣਾਵਾਂਗੇ ਜੀ। ਆਹ ਦੇਖੋ ਇਸ ਤਰ੍ਹਾਂ। ਆਹ ਦੋ ਕੁੰਡੇ ਫੇਰ ਲਾਹਾਂਗੇ, ਧਾਗਾ ਆਪਣੇ ਕੰਨੀ ਕਰਾਂਗੇ, ਦੋ ਕੁੰਡੇ ਉਲਟੇ ਬਣਾਵਾਂਗੇ। ਦੇਖੋ, ਆਹ ਦੋ ਕੁੰਡੇ ਆਪਾਂ ਫੇਰ ਲਾਹਾਂਗੇ। ਲਓ ਜੀ, ਧਾਗਾ ਬੈਕ ਸਾਈਡ ਕਰਾਂਗੇ ਜੀ ਤੇ ਦੋ ਕੁੰਡੇ ਲਾਹਾਂਗੇ। ਲਓ ਜੀ, ਧਾਗਾ ਆਪਣੇ ਕੰਨੀ, ਦੋ ਕੁੰਡੇ ਫੇਰ ਉਲਟੇ ਬਣਾਵਾਂਗੇ। ਲਓ ਜੀ, ਆਹ ਤਿੰਨੇ ਕੁੰਡੇ ਆਪਾਂ ਲਾ ਲਏ ਜੀ ਸਿੱਧੀ ਸਿਲਾਈ 'ਚ। ਆਹ ਦੇਖੋ, ਤੇ ਹੁਣ ਆ ਗਏ ਆਪਾਂ ਉਲਟੇ ਪਾਸੇ ਡਿਜ਼ਾਈਨ ਦੀ ਤੀਜੀ ਸਿਲਾਈ 'ਚ। ਤੇ ਹੁਣ ਆਪਾਂ ਆਹ ਕਲਰ ਨਾਲ ਬਣਾਵਾਂਗੇ ਜੀ। ਆਹ ਦੇਖੋ, ਤਿੰਨ ਕੁੰਡੇ ਬਣਾ ਲਏ ਜੀ ਆਪਾਂ ਉਲਟੇ। ਜਿਹੜੇ ਆ ਦੋ ਕੁੰਡੇ ਆਪਾਂ ਹੁਣ ਬਣਾਵਾਂਗੇ ਆਹ ਕਲਰ ਨਾਲ, ਵਲ ਮਾਰਾਂਗੇ ਜੀ, ਇੱਕ, ਦੋ, ਇਸ ਤਰ੍ਹਾਂ। ਆਹ ਦੇਖੋ ਜੀ, ਇੱਕ ਵਲ ਮਾਰ ਲਿਆ, ਦੋ, ਆਹ ਆਪਾਂ ਬਸ ਐਂ ਬਣਾਂਗੇ। ਲਓ ਜੀ, ਇੱਕ ਵਲ ਮਾਰਿਆ, ਦੋ ਵਲ ਮਾਰ ਲਏ। ਦੋ ਕੁੰਡੇ ਆਪਾਂ ਬਗੈਰ ਵਲ ਤੋਂ ਬਣਾਉਣੇ ਆ ਜੀ, ਜਿਹੜੇ ਆਪਾਂ ਲਾਹੇ ਸੀਗੇ ਆਹ ਕਲਰ ਵਾਲੇ ਤੇ ਆਹ ਕਲਰ ਵਾਲੇ ਦੋ ਕੁੰਡੇ ਆਪਾਂ ਵਲ ਮਾਰ ਕੇ ਬਣਾਵਾਂਗੇ। ਦੇਖੋ ਇਸ ਤਰ੍ਹਾਂ। ਲਓ ਜੀ, ਆਹ ਦੋ ਕੁੰਡੇ ਆਪਾਂ ਫੇਰ ਸਿੱਧੇ ਬਣਾਵਾਂਗੇ। ਆਹ ਦੋ ਕੁੰਡਿਆਂ ਤੇ ਆਪਾਂ ਵਲ ਮਾਰਾਂਗੇ ਜੀ। ਆਹ ਦੇਖੋ ਇਸ ਤਰ੍ਹਾਂ। ਲਓ ਜੀ, ਇਹਨਾਂ ਤੇ ਆਪਾਂ ਫੇਰ ਐਂ ਵਲ ਮਾਰਾਂਗੇ ਜੀ। ਆਹ ਦੇਖੋ ਇਸ ਤਰ੍ਹਾਂ। ਲਓ ਜੀ, ਇਹ ਸਾਰੀ ਸਿਲਾਈ ਆਪਾਂ ਹੀ ਕੰਪਲੀਟ ਕਰਨੀ ਹੈ ਜੀ ਐਂ ਬਣਾ ਕੇ। ਲਓ ਜੀ, ਆਹ ਫੇਰ ਆਪਾਂ ਵਲ ਮਾਰ ਲਏ ਜੀ ਆਹ ਦੋ ਕੁੰਡਿਆਂ ਤੇ। ਆਹ ਦੇਖੋ ਜੀ ਇਸ ਤਰ੍ਹਾਂ। ਲਓ ਜੀ, ਆਹ ਕੁੰਡਾ ਆਪਾਂ ਲਾ ਲਿਆ ਜੀ। ਆਹ ਦੇਖੋ, ਹੁਣ ਆ ਗਈ ਆਪਾਂ ਡਿਜ਼ਾਈਨ ਦੀ ਚੌਥੀ ਸਿਲਾਈ ਤੇ ਸਿੱਧੇ ਪਾਸੇ। ਲਓ ਜੀ, ਆਹ ਤਿੰਨ ਦੋ ਕੁੰਡੇ ਆਪਾਂ ਬਣਾਵਾਂਗੇ ਜੀ ਸਿੱਧੇ, ਇਸ ਤਰ੍ਹਾਂ ਸਿੱਧੇ ਬਣਾ ਲਏ। ਤੇ ਆਹ ਜਿਹੜਾ ਵਲ ਮਾਰੇ ਵਾਲਾ ਕੁੰਡਾ ਜੀ, ਇਹਨੂੰ ਆਪਾਂ ਲਾਹਾਂਗੇ। ਆਹ ਇੱਧਰਲੇ ਕੁੰਡੇ ਨੂੰ ਆਪਾਂ ਬੈਕ ਸਾਈਡ ਲੈ ਕੇ ਜਾਵਾਂਗੇ ਤੇ ਇਹਨੂੰ ਆਪਾਂ ਇੱਥੇ ਲਵਾਂਗੇ ਜੀ ਐ ਮੂਹਰੇ। ਆਹ ਦੇਖੋ ਇਸ ਤਰ੍ਹਾਂ। ਲਓ ਜੀ, ਜਿਹੜਾ ਆਹ ਕੁੰਡਾ ਜੀ ਆਪਣਾ ਵਲ ਵਾਲਾ, ਇਹਨੂੰ ਲਾਹਾਂਗੇ, ਐ ਵਲ ਦੇੜ ਲਾਂਗੇ ਤੇ ਆਹ ਕੁੰਡੇ ਨੂੰ ਆਪਾਂ ਮਗਰ ਲੈ ਜਾਂਗੇ, ਵਲ ਵਾਲੇ ਨੂੰ ਇੱਧਰ ਮੂਹਰੇ ਲਿਆਵਾਂਗੇ ਜੀ। ਆਹ ਦੇਖੋ ਇਸ ਤਰ੍ਹਾਂ। ਲਓ ਜੀ, ਆਹ ਕੁੰਡਾ ਲਾ ਲਿਆ ਜੀ ਆਪਾਂ, ਮਗਰਲੀ ਸਾਈਡ ਜਾਊਗਾ ਐ ਤੇ ਵਲ ਵਾਲਾ ਆਪਣਾ ਮੂਹਰੇ ਆਊਗਾ। ਆਹ ਦੇਖੋ ਇਸ ਤਰ੍ਹਾਂ। ਆਹ ਦੇਖੋ, ਲਓ ਜੀ, ਬਹੁਤ ਸੋਹਣਾ ਡਿਜ਼ਾਈਨ ਬਣਦਾ ਜੀ। ਆਹ ਦੇਖੋ, ਫਿਰ ਜਦੋਂ ਆਪਣਾ ਆਹ ਕਲਰ ਦਾ ਡਿਜ਼ਾਈਨ ਸ਼ੁਰੂ ਹੋਊਗਾ ਜੀ ਆਹ, ਉਦੋਂ ਇੱਕ ਇੱਥੇ ਬਣੂਗਾ, ਦੋ ਕੁੰਡੇ, ਦੋ ਇੱਥੇ ਬਣਨਗੇ ਜੀ। ਡਿਜ਼ਾਈਨ ਬਦਲ ਜਾਂਦਾ ਜੀ। ਆਹ ਦੇਖੋ ਇਸ ਤਰ੍ਹਾਂ। ਆਹ ਆਪਾਂ ਫੇਰ ਲਾ ਲਿਆ। ਲਓ ਜੀ, ਆਹ ਕੁੰਡਾ ਆਪਾਂ ਫੇਰ ਇੱਧਰ ਮੂਹਰੇ ਲੈ ਕੇ ਜਾਣਾ ਜੀ। ਆਹ ਦੇਖੋ ਇਸ ਤਰ੍ਹਾਂ। ਲਓ ਜੀ, ਆਹ ਦੇਖੋ ਜੀ, ਆਹ ਆਪਣਾ ਮੂਹਰੇ ਆਊਗਾ ਇਸ ਤਰ੍ਹਾਂ। ਆਹ ਆਪਾਂ ਇੱਧਰ ਚੜਾ ਲਾਂਗੇ ਆਹ ਸਿਲਾਈ ਤੇ। ਲਓ ਜੀ, ਲਓ ਜੀ, ਇੱਧਰ ਆਹ ਕੁੰਡਾ ਆਪਾਂ ਫੇਰ ਐਂ ਚੜਾਵਾਂਗੇ ਤੇ ਆਹ ਕੁੰਡਾ ਆਪਾਂ ਇੱਥੇ ਲਿਆਂਦਾ ਜੀ। ਆਹ ਦੇਖੋ ਇਸ ਤਰ੍ਹਾਂ। ਲਓ ਜੀ, ਆਹ ਕੁੰਡੇ ਦਾ ਆਪਾਂ ਫੇਰ ਵਲ ਖੋਲਾਂਗੇ ਜੀ, ਇੱਧਰ ਲੈ ਕੇ ਜਾਵਾਂਗੇ ਤੇ ਆਹ ਸਿਲਾਈ ਨੂੰ ਆਪਾਂ ਇਹ ਕੁੰਡੇ ਨੂੰ ਸਿਲਾਈ ਤੇ ਚੜਾਵਾਂਗੇ। ਇਹਨੂੰ ਪਹਿਲਾਂ ਬੁਣਾਂਗੇ, ਉਹਨੂੰ ਲਾਸਟ ਤੇ ਬੁਣਾਂਗੇ। ਲਓ ਜੀ, ਆਹ ਕੁੰਡੇ ਨੂੰ ਆਪਾਂ ਇੱਧਰ ਮੂਹਰੇ ਲੈ ਜਾਵਾਂਗੇ ਜੀ। ਆਹ ਦੇਖੋ ਇਸ ਤਰ੍ਹਾਂ। ਹੁਣ ਇਹਨੂੰ ਪਹਿਲਾਂ ਬੁਣਾਂਗੇ। ਆਹ ਦੇਖੋ ਇਸ ਤਰ੍ਹਾਂ। ਲਓ ਜੀ, ਚਾਰ ਸਲਾਈਆਂ 'ਚ ਆਪਣਾ ਡਿਜ਼ਾਈਨ ਇਹ ਕੰਪਲੀਟ ਹੋ ਜਾਂਦਾ ਜੀ। ਬਹੁਤ ਸੋਹਣਾ ਡਿਜ਼ਾਈਨ ਬਣ ਕੇ ਤਿਆਰ ਹੁੰਦਾ। ਲਓ ਜੀ, ਆਹ ਦੇਖੋ ਇਸ ਤਰ੍ਹਾਂ। ਦੇਖੋ ਜੀ, ਆਹ ਕੁੰਡਾ ਆਪਣਾ ਫੇਰ ਇੱਧਰ ਆ ਗਿਆ। ਇਹਨੂੰ ਆਹ ਸਿਲਾਈ ਤੇ ਚੜਾ ਕੇ ਆਪਾਂ ਬਣਾ ਲਿਆ ਜੀ। ਆਹ ਦੇਖੋ, ਲਓ ਜੀ, ਇਹਨੂੰ ਆਪਾਂ ਇੱਧਰ ਲੈ ਜਾਂਗੇ ਮੂਹਰੇ ਜੀ। ਆਹ ਦੇਖੋ ਇਸ ਤਰ੍ਹਾਂ। ਲਓ ਜੀ, ਆਹ ਕੁੰਡਾ ਆਪਣਾ ਇੱਧਰ ਆ ਗਿਆ ਜੀ। ਪਹਿਲਾਂ ਇਹਨੂੰ ਪਹਿਲਾਂ ਬਣਾਵਾਂਗੇ। ਆਹ ਦੇਖੋ ਜੀ ਇਸ ਤਰ੍ਹਾਂ। ਆਹ ਆਪਾਂ ਹੁਣ ਇੱਧਰ ਲਵਾਂਗੇ ਮੂਹਰੇ ਜੀ, ਆਹ ਸਿਲਾਈ ਤੇ ਇਸ ਤਰ੍ਹਾਂ। ਲਓ ਜੀ, ਆਪਾਂ ਸਾਰੇ ਸਿੱਧੇ ਬਣਾਵਾਂਗੇ ਜੀ। ਆਹ ਦੇਖੋ ਇਸ ਤਰ੍ਹਾਂ ਬਹੁਤ ਸੋਹਣਾ ਡਿਜ਼ਾਈਨ ਬਣ ਕੇ ਤਿਆਰ ਹੋਇਆ ਜੀ। ਦੋ ਕਲਰਾਂ 'ਚ ਤੁਸੀਂ ਵੱਧ ਕਲਰ ਵੀ ਲੈ ਸਕਦੇ ਹੋ, ਤੇ ਆਪਾਂ ਦੋ 'ਚ ਹੀ ਬਣਾਇਆ ਸੀਗਾ ਜੀ। ਬਹੁਤ ਸੋਹਣਾ ਡਿਜ਼ਾਈਨ ਬਣ ਕੇ ਤਿਆਰ ਹੋਇਆ। ਆਹ ਦੇਖੋ ਇਸ ਤਰ੍ਹਾਂ। ਲੈ ਕੇ ਆਵਾਂਗੇ ਜੀ ਆਪਾਂ ਹੋਰ ਇੱਕ ਨਵਾਂ ਡਿਜ਼ਾਈਨ, ਨਵੀਂ ਵੀਡੀਓ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।